ਤੇ ਪਿਛਲੇ ਦਿਨਾਂ ਤੋਂ ਬੜੀਆਂ ਘਟਨਾਵਾਂ ਤੁਹਾਨੂੰ ਦੇਖਣ ਲਈ ਮਿਲ ਰਹੀਆਂ ਨੇ। ਜਿੱਦਾਂ ਦੇ ਆਮ ਆਦਮੀ ਪਾਰਟੀ ਇਲੈਕਸ਼ਨ ਹਾਰ ਗਈ ਆ, ਦਿੱਲੀ ਦਾ ਇਲੈਕਸ਼ਨ ਜਿੱਦਾਂ ਦੇ ਹੀ ਹਾਰੇ ਆ, ਘਬਰਾਹਟ 'ਚ ਨੇ ਬਹੁਤ, ਤੇ ਆ ਕੇ ਨਵੇਂ-ਨਵੇਂ ਫੈਸਲੇ ਇਹਨਾਂ ਨੇ ਕੀਤੇ ਆ। ਪਹਿਲਾ ਫੈਸਲਾ ਇਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਬਾਈ ਤੇਈ ਮੁਕਾਬਲੇ ਬਣਾਏ ਆ। ਦੇਸ਼ ਦੀ ਸੁਪਰੀਮ ਕੋਰਟ ਇਹ ਕਹਿੰਦੀ ਆ ਕਿ ਬੰਦਾ ਕਿਸੇ ਵਿਚਾਰਧਾਰਾ ਨੂੰ ਮੰਨਦਾ ਹੋਵੇ, ਬੰਦਾ ਕਿਸੇ ਆਈਡੀਓਲੋਜੀ ਨਾਲ ਜੁੜਿਆ ਹੋਵੇ, ਉਹ ਉਹਦੇ ਤੇ ਆਪਦੀ ਵਿਚਾਰਧਾਰਾ ਤੇ ਪਹਿਰਾ ਦੇ ਸਕਦਾ। ਇਸ ਬਿਆਨ ਦਾ ਸਿੱਧਾ ਇਹ ਮਤਲਬ ਆ ਕਿ ਇੱਥੋਂ ਦੇ ਜਿਹੜੇ ਦੇਸ਼ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਦੀ ਸੈਟਿੰਗ ਹੋ ਚੁੱਕੀ ਆ ਅਮਿਤ ਸ਼ਾਹ ਦੇ ਨਾਲ। ਜੋ ਚੁਰਾਸੀ 'ਚ ਹੋਇਆ, ਜੋ ਜਿਹੜਾ ਸੰਤਾਲੀ 'ਚ ਹੋਇਆ, ਪੰਜਾਬ ਨੇ ਬੜਾ ਦੁੱਖ ਹੰਢਾਇਆ। ਚੁਰਾਸੀ ਮੌਕੇ ਪੁਲਿਸ ਨੇ ਉਹ ਰਿਪਰੈਸ਼ਨ ਕਰਿਆ ਕਿ ਮਾਝੇ ਦੇ ਪਿੰਡਾਂ 'ਚ ਅੱਜ ਤੱਕ ਕਈ ਪਿੰਡਾਂ 'ਚ ਬਰਾਤਾਂ ਨਹੀਂ ਚੜ੍ਹੀਆਂ। ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਉਸ ਸਟੇਜ 'ਚ ਸਾਨੂੰ ਲਿਜਾਣਾ ਚਾਹੁੰਦੀ ਹੈ ਕਿ ਪੰਜਾਬ ਦੀ ਜਵਾਨੀ ਦਾ ਘਾਣ ਕਿਵੇਂ ਕੀਤਾ ਜਾਵੇ। ਕੱਲ੍ਹ ਦਾ ਇੱਕ ਬਿਆਨ ਆ, ਨੋਟ ਕਰਿਓ ਜੀ। ਉਹ ਕਹਿੰਦਾ ਕੁਝ ਲੋਕ ਪੰਜਾਬ 'ਚ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਕਹਿੰਦਾ ਇਹੋ ਜਿਹੇ ਠੋਕੇ ਆ ਜਾ ਕੇ ਡਿਬਰੂਗੜ੍ਹ ਜੇਲ੍ਹ 'ਚ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਆ। ਫੌਜ ਦੀ ਜਿਹੜਾ ਵੱਡੀ ਪਦਵੀ ਆ ਕਰਨਲ ਰੈਂਕ ਦੀ, ਉਸ ਬੰਦੇ ਨੂੰ, ਉਹਦੇ ਮੁੰਡੇ ਨੂੰ ਤੇ ਉਹਨੂੰ ਢਾਹ ਕੇ ਕੁੱਟਿਆ, ਉਹਦੀ ਬਾਂਹ ਤੋੜਤੀ ਤੇ ਉਹਨੂੰ ਇਹ ਕਿਹਾ ਵੀ ਅਸੀਂ ਮੁਕਾਬਲਾ ਬਣਾ ਕੇ ਆਏ ਆ ਤੇ ਤੇਰਾ ਵੀ ਮੁਕਾਬਲਾ ਬਣਾਵਾਂਗੇ। ਕੱਲ੍ਹ ਦਾ ਇੱਕ ਬਿਆਨ ਆ, ਨੋਟ ਕਰਿਓ ਜੀ। ਉਹ ਕਹਿੰਦਾ ਕੁਝ ਲੋਕ ਪੰਜਾਬ 'ਚ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਕਹਿੰਦਾ ਇਹੋ ਜਿਹੇ ਠੋਕੇ ਆ ਜਾ ਕੇ ਡਿਬਰੂਗੜ੍ਹ ਜੇਲ੍ਹ 'ਚ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਆ। ਕਹਿੰਦਾ ਇਹ ਜਦੋਂ ਅਸੀਂ ਕਾਰਵਾਈ ਪਾਈ, ਦੇਸ਼ ਦਾ ਗ੍ਰਹਿ ਮੰਤਰੀ ਬੋਲ ਰਿਹਾ ਇਹ, ਕਿ ਕਹਿੰਦੇ ਉਦੋਂ ਸਾਡੀ ਸਰਕਾਰ ਵੀ ਕਿਤੇ ਨਹੀਂ ਸੀ, ਸਰਕਾਰ ਸਸਪੈਂਡ ਸੀ, ਪੰਜਾਬ 'ਚ ਸਰਕਾਰ ਨਹੀਂ ਸੀ, ਮਤਲਬ ਉਹਨਾਂ ਦੀ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਇਹਨੂੰ ਤੁਸੀਂ ਕੀ ਸਮਝਦੇ ਹੋ ਇਸ ਬਿਆਨ ਨੂੰ? ਇਸ ਬਿਆਨ ਦਾ ਸਿੱਧਾ ਇਹ ਮਤਲਬ ਆ ਕਿ ਇੱਥੋਂ ਦੇ ਜਿਹੜੇ ਦੇਸ਼ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਦੀ ਸੈਟਿੰਗ ਹੋ ਚੁੱਕੀ ਆ ਅਮਿਤ ਸ਼ਾਹ ਦੇ ਨਾਲ। ਅਮਿਤ ਸ਼ਾਹ ਦੇ ਨਾਲ ਸੈਟਿੰਗ ਆ। ਇਹ ਭਾਜਪਾ ਦਾ ਹੀ ਇੱਕ ਹੋਰ ਰੂਪ ਆ। ਅਸੀਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਹਾਂ ਆਮ ਆਦਮੀ ਪਾਰਟੀ ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ ਆ। ਆਮ ਆਦਮੀ ਪਾਰਟੀ ਆਰਐਸਐਸ ਦਾ ਸਿਆਸੀ ਵਿੰਗ ਆ। ਜਿੱਥੇ ਜਿੱਥੇ ਭਾਜਪਾ ਚੋਣ ਹਾਰ ਰਹੀ ਹੁੰਦੀ ਆ, ਉੱਥੇ ਉੱਥੇ ਜਾ ਕੇ ਚੋਣ ਲੜਦੀ ਆ। ਹਰਿਆਣਾ 'ਚ ਭਾਜਪਾ ਹਾਰਨੀ ਸੀ, ਉੱਥੇ ਜਾ ਕੇ ਮਾਰਜਨ ਘਟਾਤਾ, ਉੱਥੇ ਚੋਣ ਲੜੇ। ਇਸੇ ਤਰ੍ਹਾਂ ਹੀ ਇਹਨਾਂ ਨੇ ਹੋਰ ਬਹੁਤ ਸਾਰੇ ਸੂਬਿਆਂ 'ਚ, ਗੁਜਰਾਤ 'ਚ ਭਾਜਪਾ ਦੀਆਂ ਕੁਝ ਸੀਟਾਂ ਹਾਰਨੀਆਂ ਸੀ, ਉੱਥੇ ਜਾ ਕੇ ਚੋਣ ਲੜੇ, ਭਾਜਪਾ ਨੂੰ ਫਾਇਦਾ ਦਿਵਾਉਣ ਲਈ ਬਣੀ ਆ ਤੇ ਪੰਜਾਬ 'ਚ ਭਾਜਪਾ ਦਾ ਹੀ ਫਾਇਦਾ ਕਰ ਰਹੀ ਆ।
ਅੱਜ ਦੇਸ਼ ਦੇ ਗ੍ਰਹਿ ਮੰਤਰੀ ਦਾ ਇਹ ਬਿਆਨ ਦੇਣਾ ਬੜਾ ਖਤਰਨਾਕ ਆ ਤੇ ਉਸ ਤੋਂ ਬਾਅਦ ਹੀ ਤੁਸੀਂ ਦੇਖੋ ਕਿ ਪੰਜਾਬ 'ਚ ਇੱਕ ਮਾਹੌਲ ਸਿਰਜਿਆ ਜਾ ਰਿਹਾ। ਹਾਲਾਂਕਿ ਸਾਡੇ ਵਿਚਾਰਧਾਰਾ ਦੇ ਬਹੁਤ ਸਾਰੇ ਵਖਰੇਵੇਂ ਨੇ, ਪਰ ਜੇ ਕਿਸੇ ਨੂੰ ਨੱਪ ਦੇਣਾ, ਕਿਸੇ ਨੂੰ ਸਨੱਬ ਕਰ ਦੇਣਾ, ਚਾਹੇ ਕੋਈ ਕਿਸੇ ਵੀ ਦੇਸ਼ ਦੀ ਸੁਪਰੀਮ ਕੋਰਟ ਇਹ ਕਹਿੰਦੀ ਆ ਕਿ ਬੰਦਾ ਕਿਸੇ ਵਿਚਾਰਧਾਰਾ ਨੂੰ ਮੰਨਦਾ ਹੋਵੇ, ਬੰਦਾ ਕਿਸੇ ਆਈਡੀਓਲੋਜੀ ਨਾਲ ਜੁੜਿਆ ਹੋਵੇ, ਉਹ ਉਹਦੇ ਤੇ ਆਪਦੀ ਵਿਚਾਰਧਾਰਾ ਤੇ ਪਹਿਰਾ ਦੇ ਸਕਦਾ, ਉਹ ਕੋਈ ਨਾਅਰਾ ਮਾਰ ਸਕਦਾ, ਕਿਸੇ ਦਾ ਝੰਡਾ ਵਰਤ ਸਕਦਾ। ਤੇ ਪਿਛਲੇ ਦਿਨਾਂ ਤੋਂ ਬੜੀਆਂ ਘਟਨਾਵਾਂ ਤੁਹਾਨੂੰ ਦੇਖਣ ਲਈ ਮਿਲ ਰਹੀਆਂ ਨੇ। ਜਿੱਦਾਂ ਦੇ ਆਮ ਆਦਮੀ ਪਾਰਟੀ ਇਲੈਕਸ਼ਨ ਹਾਰ ਗਈ ਆ, ਦਿੱਲੀ ਦਾ ਇਲੈਕਸ਼ਨ ਜਿੱਦਾਂ ਦੇ ਹੀ ਹਾਰੇ ਆ, ਘਬਰਾਹਟ 'ਚ ਨੇ ਬਹੁਤ, ਤੇ ਆ ਕੇ ਨਵੇਂ-ਨਵੇਂ ਫੈਸਲੇ ਇਹਨਾਂ ਨੇ ਕੀਤੇ ਆ। ਪਹਿਲਾ ਫੈਸਲਾ ਇਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਬਾਈ ਤੇਈ ਮੁਕਾਬਲੇ ਬਣਾਏ ਆ ਤੇ ਸਾਰਿਆਂ ਦੀ ਸੱਜੀ ਲੱਤ 'ਚ ਗੋਲੀ ਮਾਰਦੇ ਆ। ਤੁਸੀਂ ਖਬਰ ਪੜ੍ਹ ਲਓ ਵੀ ਆਹ ਫਲਾਣੇ ਬੰਦੇ ਫੜ ਲਏ, ਇਹ ਭੱਜੇ ਜਾਂਦੇ ਸੀ ਤੇ ਪੁਲਿਸ ਨੇ, ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰਿੰਗ ਕਰੀ ਤੇ ਉਹਦੇ 'ਚ ਫਲਾਣੇ ਬੰਦੇ ਦੇ ਸੱਜੀ ਲੱਤ 'ਚ ਗੋਲੀ ਵੱਜੀ। ਕੱਲ੍ਹ ਚੰਦਭਾਨ ਮੁਕਾਬਲਾ ਬਣਾਇਆ ਇਹਨਾਂ ਨੇ, ਇੱਕ ਦਿਨ ਪਹਿਲਾਂ ਤਰਨ ਤਾਰਨ ਮੁਕਾਬਲਾ ਬਣਾਇਆ ਤੇ ਸਾਰੇ ਬੰਦੇ ਫੜ ਕੇ ਉਹਨਾਂ ਦੇ ਗੋਲੀ ਮਾਰੀ ਗਈ ਆ। ਇੱਕ ਤਾਂ ਇਹ ਘਟਨਾ ਪੰਜਾਬ ਦੀ ਜਵਾਨੀ ਨੂੰ ਜ਼ਰੂਰ ਨੋਟ ਕਰਨੀ ਚਾਹੀਦੀ ਹੈ, ਕਿਉਂਕਿ ਜੋ ਚੁਰਾਸੀ 'ਚ ਹੋਇਆ, ਜੋ ਜਿਹੜਾ ਸੰਤਾਲੀ 'ਚ ਹੋਇਆ, ਪੰਜਾਬ ਨੇ ਬੜਾ ਦੁੱਖ ਹੰਢਾਇਆ। ਚੁਰਾਸੀ ਮੌਕੇ ਪੁਲਿਸ ਨੇ ਉਹ ਰਿਪਰੈਸ਼ਨ ਕਰਿਆ ਕਿ ਮਾਝੇ ਦੇ ਪਿੰਡਾਂ 'ਚ ਅੱਜ ਤੱਕ ਕਈ ਪਿੰਡਾਂ 'ਚ ਬਰਾਤਾਂ ਨਹੀਂ ਚੜ੍ਹੀਆਂ, ਐ ਜਵਾਨੀ ਸਾਫ਼ ਕਰਤੀ। ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਉਸ ਸਟੇਜ 'ਚ ਸਾਨੂੰ ਲਿਜਾਣਾ ਚਾਹੁੰਦੀ ਹੈ ਕਿ ਪੰਜਾਬ ਦੀ ਜਵਾਨੀ ਦਾ ਘਾਣ ਕਿਵੇਂ ਕੀਤਾ ਜਾਵੇ। ਅੱਜ ਆਮ ਆਦਮੀ ਪਾਰਟੀ ਪੰਜਾਬ ਦੀ ਜਵਾਨੀ ਨੂੰ ਟਾਰਗੇਟ ਕਿਲਿੰਗ ਕਿਵੇਂ ਕੀਤੀ ਜਾਵੇ ਇਹ ਕਰਨਾ ਚਾਹੁੰਦੀ ਹੈ। ਤੇ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਨ੍ਹਾਂ ਨੇ ਕਰਨਲ ਕੁੱਟਿਆ ਪਟਿਆਲੇ 'ਚ ਪੁਲਿਸ ਵਾਲਿਆਂ ਨੇ, ਪਤਾ ਨਾ ਤੁਹਾਨੂੰ ਸਾਰੇ ਚਰਚਾ 'ਚ ਖਬਰ ਆ, ਜਿਹੜਾ ਫੌਜ ਦੀ ਜਿਹੜਾ ਵੱਡੀ ਪਦਵੀ ਆ ਕਰਨਲ ਰੈਂਕ ਦੀ, ਉਸ ਬੰਦੇ ਨੂੰ, ਉਹਦੇ ਮੁੰਡੇ ਨੂੰ ਤੇ ਉਹਨੂੰ ਢਾਹ ਕੇ ਕੁੱਟਿਆ, ਉਹਦੀ ਬਾਂਹ ਤੋੜਤੀ ਤੇ ਉਹਨੂੰ ਇਹ ਕਿਹਾ ਵੀ ਅਸੀਂ ਮੁਕਾਬਲਾ ਬਣਾ ਕੇ ਆਏ ਆ ਤੇ ਤੇਰਾ ਵੀ ਮੁਕਾਬਲਾ ਬਣਾਵਾਂਗੇ। ਇਹ ਪੁਲਸੀਆ ਰਾਜ ਵਾਲੇ ਪਾਸੇ ਨੂੰ ਪੰਜਾਬ ਸਰਕਾਰ ਜਿਹੜੀ ਉਹ ਕਦਮ ਵਧਾ ਰਹੀ ਆ ਤੇ ਇੱਥੇ ਪੁਲਿਸ ਦਾ ਨੰਗਾ ਚਿੱਟਾ ਰਾਜ ਤੁਹਾਨੂੰ ਆਉਣ ਵਾਲੇ ਦੇਖਣ ਨੂੰ ਮਿਲੂਗਾ। ਪਿਛਲੇ ਦਿਨੀ ਡੀਆਈਜੀ ਮਨਦੀਪ ਸਿੰਘ ਸਿੱਧੂ ਇਹ ਬੋਲਿਆ ਕਿਸਾਨਾਂ ਦੇ ਧਰਨੇ ਤੇ, ਕਹਿੰਦਾ ਅਸੀਂ ਰਿਟਾਇਰ ਨਹੀਂ ਹੋਗੇ, ਫਿਰ ਆ ਜਾਓ ਤੁਹਾਨੂੰ ਦੇਖਾਂਗੇ। ਜੇ ਕੋਈ ਸਿਆਸੀ ਲੀਡਰ ਬਿਆਨ ਦਿੰਦਾ ਉਹਦਾ ਹੋਰ ਮਹੱਤਵ ਹੁੰਦਾ ਹੈ। ਜੇ ਪੁਲਿਸ ਤੇ ਫੌਜ ਇਹ ਬਿਆਨ ਦੇਣ ਲੱਗ ਪੈਣ ਵੀ ਲੋਕਾਂ ਨੂੰ ਕਹਿਣ ਤੁਹਾਨੂੰ ਦੇਖਾਂਗੇ ਵੀ ਆਓ ਤੁਸੀਂ, ਇਹਦਾ ਸਿੱਧਾ ਸਿੱਧਾ ਮਤਲਬ ਹੈ ਇੱਥੇ ਕੋਈ ਡੈਮੋਕ੍ਰੇਸੀ ਨਹੀਂ, ਇੱਥੇ ਕਿਸੇ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ। ਜਿਹੜੀਆਂ ਜਥੇਬੰਦੀਆਂ ਦਾ ਡੈਮੋਕ੍ਰੈਟਿਕ ਰਾਈਟ ਆ, ਲੋਕ ਇਕੱਠੇ ਹੋ ਸਕਦੇ ਆ, ਸੰਵਿਧਾਨ ਦੀ ਧਾਰਾ ਉੱਨੀ, ਸੰਵਿਧਾਨ ਦੀ ਧਾਰਾ ਇੱਕੀ ਸਾਨੂੰ ਇਸ ਗੱਲ ਲਈ ਜਿਹੜਾ ਉਹ ਸੁਤੰਤਰਤਾ ਦਿੰਦੀ ਆ ਕਿ ਅਸੀਂ ਇਕੱਠੇ ਹੋ ਕੇ ਗੱਲ ਕਹਿ ਸਕਦੇ ਆ, ਅਸੀਂ ਇਕੱਠੇ ਹੋ ਕੇ ਆਪਦੀ ਆਵਾਜ਼ ਸਰਕਾਰਾਂ ਦੇ ਖਿਲਾਫ ਬੰਦ ਕਰ ਸਕ ਜਿਹੜਾ ਬੁਲੰਦ ਕਰ ਸਕਦੇ ਆ। ਉਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਪਿਛਲੇ ਦਿਨੀ ਇਹਨਾਂ ਨੇ ਕੀਤੀ ਆ। ਇਸ ਤੋਂ ਬਿਨਾਂ ਜੋ ਇਹਨਾਂ ਨੇ ਕਿਸਾਨੀ ਦੇ ਨਾਲ ਹਸ਼ਰ ਕਰਿਆ ਤੁਸੀਂ ਆਪੇ ਦੇਖਿਆ।
ਕਿ ਉਹਨਾਂ ਦਾ ਮੋਰਚਾ ਪੱਟਤਾ, ਜੇਸੀਬੀਆਂ ਦੇ ਨਾਲ ਟਰਾਲੀਆਂ ਜਿਹੜੀਆਂ ਉਹ ਖਤਾਨਾਂ 'ਚ ਸਿੱਟਤੀਆਂ। ਸੁੱਖ ਨਾਲ ਆਮ ਆਦਮੀ ਪਾਰਟੀ ਦਾ ਗੁਰਲਾਲ ਘਨੌਰ ਕਹਿੰਦੇ ਪਹਿਲਾਂ ਜੱਫੇ ਮਾਰਦਾ ਸੀਗਾ ਕਬੱਡੀ 'ਚ ਤੇ ਹੁਣ ਟਰਾਲੀਆਂ ਨੂੰ ਜੱਫੇ ਮਾਰਨ ਲੱਗਿਆ ਹੋਇਆ। ਸੱਤ ਟਰਾਲੀਆਂ ਉਹਦੇ ਘਰੋਂ ਮਿਲੀਆਂ ਕਿਸਾਨਾਂ ਦੀਆਂ ਚੋਰੀ ਹੋਈਆਂ ਉਹਦੇ ਰਿਸ਼ਤੇਦਾਰ ਦੇ ਘਰੋਂ। ਟਰਾਲੀ ਚੋਰ ਆਮ ਆਦਮੀ ਪਾਰਟੀ ਦੇ ਵਿਧਾਇਕ ਬਣੇ ਹੋਏ ਨੇ। ਇਹ ਤੋਂ ਬਿਨਾਂ ਉਹਨਾਂ ਨੇ ਜੋ ਗੁੰਡਾਗਰਦੀ ਉੱਥੇ ਕੀਤੀ ਆ, ਸਾਰੇ ਕਿਸਾਨ ਬੀਬੀਆਂ ਸਮੇਤ ਚੱਕ ਕੇ ਜੇਲ੍ਹ ਠੋਕੇ। ਜੇ ਚੰਡੀਗੜ੍ਹ ਕਾਲ ਦਿੱਤੀ ਕਿਸਾਨਾਂ ਨੇ, ਉਹਨਾਂ ਦੇ ਰਸਤੇ ਰੋਕ ਲਏ ਗਏ। ਜਿਹੜੇ ਵੀ ਬੋਲਦੇ ਆ ਉਹਨੂੰ ਨੱਪਣ ਦੀ ਕੋਸ਼ਿਸ਼ ਸਰਕਾਰ ਕਰ ਰਹੀ ਆ। ਪਹਿਲੀ ਗੱਲ ਤਾਂ ਤੁਸੀਂ ਇਹ ਸਮਝੋ ਕਿ ਪੰਜਾਬ ਦਾ ਮਾਹੌਲ ਪੁਲਸੀਆ ਰਾਜ ਦੇ ਹੇਠ, ਡੰਡੇ ਦੇ ਹੇਠ ਕੁਚਲਣਾ ਚਾਹੁੰਦੇ ਆ। ਦੂਜਾ ਇਹ ਕੀ ਕਰਨਾ ਚਾਹੁੰਦੇ ਆ, ਦਲਿਤਾਂ ਨੂੰ ਤੇ ਜਿਹੜਾ ਹਿੰਦੂ ਵੋਟ ਆ, ਸ਼ਹਿਰੀ ਵੋਟ ਆ, ਉਹਨੂੰ ਇਹ ਜੱਟਾਂ ਦੇ ਖਿਲਾਫ ਭੁਗਤਾਉਣਾ ਚਾਹੁੰਦੇ ਆ। ਇਹਨਾਂ ਦੀ ਪਾਲਿਸੀ ਇਹ ਆ। ਇਹਨਾਂ ਨੇ ਪਹਿਲਾਂ ਹਰਿਆਣੇ 'ਚ ਕੀਤਾ ਆਰਐਸਐਸ ਨੇ, ਜਾਟ ਨਖੇੜ ਲਏ ਇਕੱਲੇ ਤੇ ਉੱਥੇ ਭਾਜਪਾ ਦੀ ਦੂਹਰੀ ਹਰੀ ਸਰਕਾਰ ਬਣਾ ਲਈ। ਤੇ ਇਸੇ ਪਾਲਿਸੀ ਦੇ ਉੱਪਰ ਆਮ ਆਦਮੀ ਪਾਰਟੀ ਚੱਲ ਰਹੀ ਆ ਕਿ ਦਲਿਤਾਂ ਨੂੰ ਤੇ ਜਿਹੜਾ ਹਿੰਦੂ ਸ਼ਹਿਰੀ ਤਬਕਾ, ਵਪਾਰੀ ਤਬਕਾ, ਉਹਨਾਂ ਨੂੰ ਇਕੱਠੇ ਕਰਕੇ ਤੇ ਜਾਟ ਜੱਟ ਨਖੇੜ ਲਓ ਪੰਜਾਬ ਦੇ। ਇਹ ਕਰਕੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵਿਧਾਨ ਸਭਾ 'ਚ ਬਹੁ ਗਿਣਤੀ ਨਾਲ ਜਿੱਤ ਕੇ ਦੁਬਾਰਾ ਸੀਟ ਪ੍ਰਾਪਤ ਕਰਨਾ ਚਾਹੁੰਦੇ ਆ। ਇਹ ਇਹਨਾਂ ਦੀ ਆਉਣ ਵਾਲੇ ਦਿਨਾਂ ਦੀ ਪਾਲਿਸੀ ਆ।